ਛੋਟੀ ਜਿਹੀ ਕਿਤਾਬ ਹੈ ਜਿਹਦੇ ਵਿੱਚ ਦਸਾਂ ਗੁਰੂਆਂ ਦਾ ਇਤਿਹਾਸ ਜਿਹੜਾ ਦਰਜ ਹੈ।
ਕਲਾ ਹਰ ਇੱਕ ਬੰਦੇ ਦੇ ਵਿੱਚ ਕਲਾਕਾਰ ਵਸਿਆ ਭਾਜੀ। ਕਿਸੇ ਨੂੰ ਪਹਿਲਾਂ ਪਤਾ ਲੱਗਦਾ, ਕਿਸੇ ਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਆ।
ਤਿਲਾਂ ਦੇ ਉੱਪਰ ਦਸਾਂ ਗੁਰੂਆਂ ਦੀਆਂ ਤਸਵੀਰਾਂ ਜਿਹੜੀਆਂ ਬਣਾਈਆਂ ਹੋਈਆਂ ਨੇ।
ਚੌਲ ਦੇ ਦਾਣੇ ਦੇ ਪਹਿਲੇ ਦਿਨ ਮੈਂ ਚਾਰ ਅੱਖਰ ਲਿਖੇ ਸੀਗੇ। ਰਾਜਮਾਂਹ, ਛੋਲਿਆਂ ਦੀ ਦਾਲ ਦਾ ਦਾਣਾ, ਤਿਲ, ਚੌਲ ਅਤੇ ਇਮਲੀ ਦੀ ਗਿਟਕ, ਇਹਨਾਂ ਦੇ ਉੱਪਰ ਆਪਾਂ ਬਾਣੀ ਲਿਖਣੀ ਸ਼ੁਰੂ ਕਰ ਦਿੱਤੀ।
ਆ ਰਾਜਮਾ ਦੇ ਦਾਣੇ ਦੇ ਉੱਪਰ ਪੰਜਾਂ ਪਿਆਰਿਆਂ ਦੀ ਤਸਵੀਰ ਜਿਹੜੀ ਅੰਕਿਤ ਕੀਤੀ ਗਈ ਹੈ।
ਹੁਣ ਤੱਕ ਕਿਸੇ ਸੰਸਥਾ ਨੇ ਮੁੱਲ ਨਹੀਂ ਪਾਇਆ?
ਨਾ ਜੀ ਨਾ, ਕਿਸੇ ਨੇ ਮੁੱਲ ਨਹੀਂ ਪਾਇਆ।
ਇੱਕ ਅੱਖਰ ਨੂੰ ਚੌਲ ਦੇ ਦਾਣੇ ਉੱਤੇ ਅੱਖਰ ਲਿਖਣ ਕਿੰਨਾ ਕੁ ਸਮਾਂ ਲੱਗ ਜਾਂਦਾ?
ਜੇ ਮੈਨੂੰ ਕੋਈ ਮੇਰੇ ਮੋਢੇ 'ਤੇ ਕੋਈ ਹੱਥ ਰੱਖ ਦਿੰਦਾ ਤੇ ਮੈਂ ਬਾਣੀ ਫਿਰ ਭਾਜੀ ਵਾਲ ਦੇ ਦਾਣੇ ਵਾਲ ਦੇ ਉੱਪਰ ਲਿਖਣੀ ਸੀਗੀ।
ਇਮਲੀ ਦੀ ਗਿਟਕ ਦੇ ਉੱਪਰ ਜਿਹੜਾ ਵਾਈਟ ਹਾਊਸ ਬਣਾਇਆ ਗਿਆ।
ਦੋਸਤੋ, ਕਲਾਕਾਰੀ ਤਾਂ ਤੁਸੀਂ ਬਹੁਤ ਦੇਖੀ ਹੋਵੇਗੀ, ਤੁਹਾਨੂੰ ਅੱਜ ਇੱਕ ਅਨੋਖੀ ਕਲਾਕਾਰੀ ਨਾਲ ਰੂਬਰੂ ਕਰਵਾਉਂਦੇ ਹਾਂ। ਤੁਹਾਨੂੰ ਇੱਕ ਤਸਵੀਰ ਪਹਿਲਾਂ ਸਾਂਝੀ ਕਰ ਦਈਏ ਕਿ ਇਹ ਕਲਾਕਾਰੀ ਇੰਨੀ ਬਰੀਕੀ ਦੀ ਕਲਾਕਾਰੀ ਹੈ ਕਿ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਇਹ ਕੋਈ ਮਿਹਨਤ ਲੱਗਦੀ ਹੈ ਇਸ ਚੀਜ਼ ਨੂੰ ਕਰਨ ਵਾਸਤੇ, ਕਿਉਂਕਿ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਨੇ ਉੱਭਰ ਕੇ ਆਉਂਦੀਆਂ ਨੇ। ਕਲਾਕਾਰੀ 'ਚ ਦੇਖੋ ਕਿੰਨੀ ਬਰੀਕੀ ਦਾ ਕੰਮ ਹੈ, ਅਸੀਂ ਆਪਣੇ ਕੈਮਰੇ ਦੇ ਵਿੱਚ ਵੀ ਇਸ ਨੂੰ ਕੈਚ ਨਹੀਂ ਕਰ ਸਕਦੇ ਜਿੰਨੀ ਇਹ ਬਰੀਕੀ ਦਾ ਕੰਮ ਹੈ। ਗੱਲਬਾਤ ਸਾਂਝੀ ਕਰ ਲੈਂਦੇ ਭਾਈ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸ ਕੇ ਜੀ, ਇਹ ਸ਼ੌਂਕ ਦੀ ਗੱਲ ਕਰੀਏ ਤਾਂ ਕਿਵੇਂ ਪੈਂਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਹੈ ਵੀਰ ਜੀ। ਜਿਹੜੀ ਕਲਾ ਆ, ਕਲਾ ਹਰ ਇੱਕ ਬੰਦੇ ਦੇ ਵਿੱਚ ਕਲਾਕਾਰ ਵਸਿਆ ਭਾਜੀ। ਕਿਸੇ ਨੂੰ ਪਹਿਲਾਂ ਪਤਾ ਲੱਗਦਾ, ਕਿਸੇ ਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਆ। ਠੀਕ ਹੈ ਜੀ। ਮੈਨੂੰ ਪਤਾ ਲੱਗਾ ਕਿ ਅੱਜ ਤੋਂ ਤਕਰੀਬਨ ਵੀਹ ਬਾਈ ਸਾਲ ਪਹਿਲਾਂ ਇੱਕ ਸੁਰਭੀ ਪ੍ਰੋਗਰਾਮ ਚੱਲਦਾ ਸੀਗਾ ਭਾਜੀ ਨੈਸ਼ਨਲ ਟੀ ਵੀ 'ਤੇ। ਉਹਦੇ ਉੱਪਰ ਕਿਸੇ ਵੀਰ ਨੇ ਏ ਬੀ ਸੀ ਲਿਖੀ ਸੀ ਚੌਲ ਦੇ ਦਾਣੇ 'ਤੇ, ਏ ਤੋਂ ਲੈ ਕੇ ਜ਼ੈਡ ਤੱਕ। ਉਹ ਜਦੋਂ ਮੈਂ ਦੇਖਿਆ ਤਾਂ ਮੇਰੇ ਅੰਦਰ ਦਾ ਕਲਾਕਾਰ ਜਾਗਿਆ, ਉਹਨੇ ਹੁਲਾਰੇ ਮਾਰੇ ਕਿ ਗੁਰਮੀਤ ਸਿੰਘ ਤੂੰ ਵੀ ਲਿਖ ਸਕਦਾ ਆ। ਆਪਾਂ ਉਸੇ ਦਿਨ ਹੀ ਚੌਲ ਦਾ ਦਾਣਾ ਫੜ ਲਿਆ ਅਤੇ ਚੌਲ ਦੇ ਦਾਣੇ 'ਤੇ ਪਹਿਲੇ ਦਿਨ ਮੈਂ ਚਾਰ ਅੱਖਰ ਲਿਖੇ ਸੀਗੇ ਅਤੇ ਉਸ ਤੋਂ ਬਾਅਦ ਛੱਬੀ ਅੱਖਰ ਲਿਖੇ, ਪੂਰੀ ਏ ਬੀ ਸੀ। ਫਿਰ ਮੈਂ ਜਦੋਂ ਵੀਰਾਂ ਭਰਾਵਾਂ ਨੂੰ ਵਿਖਾਈ ਤਾਂ ਸਾਡੇ ਸਮਾਜ ਦੇ ਵਿੱਚ ਵੀਰ ਜੀ ਹਰ ਇੱਕ ਬੰਦਾ ਜਿਹੜਾ ਹੈ ਨਾ ਭਾਈ ਸਾਹਿਬ ਜੀ ਸ਼ਾਬਾਸ਼ੀ ਘੱਟ ਦਿੰਦਾ, ਚੈਲੰਜ ਦੇ ਦਿੰਦਾ। ਜਦੋਂ ਚੈਲੰਜ ਉਹਨਾਂ ਨੇ ਦਿੱਤੇ ਕਿ ਫਲਾਣੇ ਬੰਦੇ ਨੇ ਸੌ ਅੱਖਰ ਲਿਖਿਆ, ਢਮਕਾਣੇ ਨੇ ਡੇਢ ਸੌ ਅੱਖਰ ਲਿਖ ਦਿੱਤਾ। ਠੀਕ ਹੈ ਜੀ। ਆਪਾਂ ਕਰਦੇ ਕਰਾਉਂਦੇ ਹਾਂ ਉਹਨਾਂ ਦੀ ਬਦੌਲਤ, ਉਹਨਾਂ ਦੇ ਬਦੌਲਤ, ਕਿਉਂਕਿ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ, ਉਹਨਾਂ ਦੀ ਬਦੌਲਤ ਇਸ ਟਾਈਮ ਮੈਂ ਪੰਜ ਸਾਢੇ ਪੰਜ ਸੌ ਅੱਖਰ ਇੱਕ ਚੌਲ ਦੇ ਦਾਣੇ 'ਤੇ ਲਿਖ ਲੈਂਦਾ ਆ, ਇੱਕ ਚੌਲ ਦੇ ਦਾਣੇ 'ਤੇ।
ਇੱਕ ਚੌਲ ਦੇ ਦਾਣੇ।
ਉਹ ਤੋਂ ਬਾਅਦ ਭਾਈ ਸਾਹਿਬ ਜੀ ਕਿਸੇ ਨੇ ਕਹਿ ਦਿੱਤਾ ਕਿ ਤਿਲ ਦੇ ਦਾਣੇ 'ਤੇ ਫਲਾਣੇ ਨੇ ਕੰਮ ਕੀਤਾ, ਛੋਲਿਆਂ ਦੀ ਦਾਲ 'ਤੇ ਕੰਮ ਕੀਤਾ। ਆਪਾਂ ਰਾਜਮਾਂਹ, ਛੋਲਿਆਂ ਦੀ ਦਾਲ ਦਾ ਦਾਣਾ, ਤਿਲ, ਚੌਲ ਅਤੇ ਇਮਲੀ ਦੀ ਗਿਟਕ, ਇਹਨਾਂ ਦੇ ਉੱਪਰ ਆਪਾਂ ਬਾਣੀ ਲਿਖਣੀ ਸ਼ੁਰੂ ਕਰ ਦਿੱਤੀ। ਇਮਲੀ ਦੀ ਗਿਟਕ ਦੇ ਉੱਪਰ ਗੁਰੂਆਂ ਦੀ ਸੰਖੇਪ ਜੀਵਨੀ ਲਿਖਣੀ ਸ਼ੁਰੂ ਕਰ ਦਿੱਤੀ। ਰਾਜਮਾਂਹ ਦੇ ਦਾਣੇ ਦੇ ਉੱਪਰ ਯਾਨੀ ਕਿ ਸ਼ਬਦ ਲਿਖਣੇ ਸ਼ੁਰੂ ਕਰ ਦਿੱਤੇ।
ਅਤੇ ਫਿਰ ਤਿਲ ਦੇ ਦਾਣੇ ਦੇ ਉੱਪਰ ਮੈਂ ਤਸਵੀਰਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਚੌਲ ਦੇ ਦਾਣੇ 'ਤੇ ਦਸਾਂ ਗੁਰਾਂ ਦਾ ਨਾਂ ਲਿਖ ਦਿੱਤਾ, ਚੌਲ ਦੇ ਦਾਣੇ 'ਤੇ ਹੀ ਬਾਬੇ ਨਾਨਕ ਦੀ ਫੋਟੋ ਬਣਾ ਦਿੱਤੀ।
ਜੀ, ਜੇ ਹੁਣ ਤੱਕ ਗੱਲ ਕਰੀਏ ਤਾਂ ਕਿਹੜੀ ਕਿਹੜੀ ਕਲਾਕਾਰੀ ਕਰ ਚੁੱਕੇ ਹੋ? ਕਿਉਂਕਿ ਬੇਹੱਦ ਜਿਹੜੀਆਂ ਜੇ ਗਿਣਤੀ ਕਰਨ ਲੱਗੀਏ ਤਾਂ ਸਮਾਂ ਲੱਗੇਗਾ। ਹੁਣ ਤੱਕ ਕਿਹੜੀ ਕਿਹੜੀ ਤੁਸੀਂ ਜਿਹੜੀਆਂ ਚੀਜ਼ਾਂ ਨੇ ਬਣਾ ਚੁੱਕੇ ਹੋ?
ਦੇਖੋ ਜੀ, ਮੇਨ ਜਿਹੜੀ ਹੈਗੀ ਕਿ ਇਹ ਛੋਲਿਆਂ ਦੇ ਦਾਣੇ ਦੇ ਉੱਪਰ ਮੂਲ ਮੰਤਰ ਦਾ ਪਾਠ ਲਿਖਿਆ, ਰਾਜਮਾਂਹ ਦੇ ਦਾਣੇ ਦੇ ਉੱਤੇ ਗੁਰੂ ਅਰਜਨ ਦੇਵ ਜੀ ਤੱਤੀਆਂ ਲੋਆਂ 'ਤੇ ਬੈਠੇ, ਨਾਲ ਉਹਨਾਂ ਸੰਖੇਪ ਜੀਵਨੀ ਲਿਖੀ ਇਮਲੀ ਦੀ ਗਟਕ ਦੇ ਉੱਪਰ, ਨਾਲ ਦਸਾਂ ਗੁਰਾਂ ਸੰਖੇਪ ਇਤਿਹਾਸ ਲਿਖਿਆ ਆ।
ਜੀ ਹੂੰ ਹੂੰ
ਇਹ ਦੇਖੋ ਜਿਹੜਾ
ਜੀ
ਇਹ ਦਸਾਂ ਗੁਰਾਂ ਦਾ ਸੰਖੇਪ ਇਤਿਹਾਸ ਆ।
ਜੀ
ਠੀਕ ਹੋ ਗਿਆ ਜੀ। ਹੁਣ ਸਿੱਖੀ ਦੇ ਪੰਜ ਕੰਕਾਰ ਆ ਜਾਂਦੇ ਆ, ਉਹ ਜਿਹੜੇ ਜਿੰਨੇ ਪੰਜ ਕੰਕਾਰ ਨੇ ਮੇਰੇ ਅੰਗੂਠੇ ਦੇ ਨਹੁੰ ਉੱਪਰ ਆ ਜਾਂਦੇ ਆ।
ਹੂੰ
ਬਕਾਇਦਾ ਜਿਹੜਾ ਇਹ ਕਛਹਿਰਾ ਏ ਕੱਪੜੇ ਦਾ ਨਾਲਾ ਉਸੇ ਤਰ੍ਹਾਂ ਵਿੱਚ ਪਿਆ।
ਜੀ
ਫਿਰ ਆ ਜਾਂਦਾ ਆ ਤਿਲਾਂ ਦੇ ਦਾਣਿਆਂ ਦੇ ਉੱਪਰ ਦਸਾਂ ਗੁਰਾਂ ਦੀਆਂ ਤਸਵੀਰਾਂ ਬਣਾਈਆਂ।
ਹੂੰ ਹੂੰ
ਹੁਣ ਤਸਵੀਰਾਂ ਦੇ ਨਾਲ ਨਾਲ ਜੇ ਤੁਸੀਂ ਕੈਮਰਾ ਜ਼ੂਮ ਕਰੋਗੇ, ਤੁਹਾਨੂੰ ਦੋ ਚੀਜ਼ਾਂ ਨਜ਼ਰ ਆਉਣਗੀਆਂ ਕਿ ਦੋ ਚਾਰ ਦਾਣਿਆਂ ਦੇ ਉੱਪਰ ਘੁਣ ਲੱਗਾ,
ਹੂੰ ਬਿਲਕੁਲ
ਘੁਣ ਲੱਗਾ। ਇਹ ਘੁਣ ਉਹ ਆ ਕਿ ਜਿਵੇਂ ਕਹਿੰਦੇ ਨੇ ਕਿ ਕੋਈ ਮੋਢੇ 'ਤੇ ਹੱਥ ਰੱਖ ਦੇਵੇ ਅਤੇ ਕਹਿਣਾ ਪਰਵਾਹ ਨਹੀਂ ਕਰਨੀ, ਬੰਦੇ 'ਚ ਹੌਸਲਾ ਬੜਾ ਹੋ ਜਾਂਦਾ।
ਜੀ।
ਸਾਡੇ ਮੋਢੇ 'ਤੇ ਕਿਸੇ ਨੇ ਹੱਥ ਨਹੀਂ ਰੱਖਿਆ, ਕੋਈ ਸੰਸਥਾਵਾਂ ਨੇ ਨਹੀਂ ਰੱਖਿਆ, ਕੋਈ ਐਸ ਜੀ ਪੀ ਸੀ ਵਾਲਿਆਂ ਨੇ ਨਹੀਂ ਰੱਖਿਆ। ਠੀਕ ਹੈ ਜੀ। ਜਿਹੜੇ ਏਡੇ ਏਡੇ ਵੱਡੇ ਡੇਰੇ ਚਲਾਉਂਦੇ ਨੇ ਬਾਬੇ, ਕਿਸੇ ਨੇ ਨਹੀਂ ਰੱਖਿਆ।
ਕਹਿ ਸਕਦੇ ਹਾਂ ਕਲਾ ਦਾ ਮੁੱਲ ਨਹੀਂ ਪਿਆ ਜੋ ਪੈਣਾ ਚਾਹੀਦਾ ਸੀ।
ਦੇਖੋ, ਕਲਾ ਦਾ ਅਸੀਂ ਮੁੱਲ ਪਾਇਆ ਹੀ ਨਹੀਂ ਗਾ, ਅਸੀਂ ਤਾਂ ਸਿਰਫ ਇੱਕ ਸਰੋਪੇ ਦੀ ਮੰਗ ਕੀਤੀ। ਜਦ ਕੋਈ ਕਵੇ ਗੁਰਮੀਤ ਸਿੰਘ ਨੇ ਬੜੀ ਵੱਡੀ ਡਿਮਾਂਡ ਰੱਖ ਦਿੱਤੀ ਜਿਹੜੀ ਸਾਡੇ ਕੋਲ ਪੂਰੀ ਨਹੀਂ ਹੁੰਦੀ ਸੀ। ਸਿਰਫ ਗੁਰਮੀਤ ਸਿੰਘ ਨੇ ਇੱਕ ਗੱਲ ਮੰਗੀ ਸੀ ਕਿ ਸ਼੍ਰੋਮਣੀ ਕਮੇਟੀ ਨੂੰ ਆਖਿਆ ਸੀਗਾ ਕਿ ਜੇ ਮੈਂ ਸਮਾਨ ਬਣਾਇਆ, ਜੇ ਤਾਂ ਅਜਾਇਬ ਘਰ ਰੱਖਣ ਯੋਗ ਆ ਤਾਂ ਇਹਨੂੰ ਰੱਖਿਆ ਜਾਵੇ, ਅਤੇ ਨਾਲ ਇੱਕ ਬੰਦੇ ਦੀ ਡਿਊਟੀ ਲਾਈ ਜਾਵੇ ਕਿ ਜਿੰਨੇ ਸ਼ਬਦ ਆ, ਜਿੰਨੇ ਮੈਂ ਲਿਖੇ ਆ ਜਾਂ ਸੰਖੇਪ ਜੀਵਨੀਆਂ ਲਿਖੀਆਂ ਨੇ, ਇਹਨੂੰ ਪੜ੍ਹਿਆ ਜਾਵੇ, ਕਿਤੇ ਸਿਹਾਰੀ ਬਿਹਾਰੀ ਦੀ ਵੀ ਕਿਤੇ ਗਲਤੀ ਆਉਂਦੀ ਏ ਤਾਂ ਮੈਂ ਦੇਣਦਾਰ ਹਾਂ। ਕਿਸੇ ਨੇ ਧਿਆਨ ਨਹੀਂ ਕੀਤਾ। ਕਹਿੰਦੇ ਅਸੀਂ ਫੋਟੋਆਂ ਨੂੰ ਨਹੀਂ ਮੰਨਦੇ। ਮੈਂ ਕਹਿੰਦਾ ਕਿ ਸ਼੍ਰੋਮਣੀ ਕਮੇਟੀ ਫੋਟੋਆਂ ਨੂੰ ਨਹੀਂ ਮੰਨਦੀ, ਅਸੀਂ ਫੋਟੋਆਂ ਨੂੰ ਨਹੀਂ ਗਿਣਦੇ, ਫੋਟੋਆਂ ਰਹਿਣ ਦਿੰਦੇ ਹਾਂ, ਪਰ ਜੋ ਬਾਣੀ ਲਿਖੀ ਏ, ਬਾਣੀ ਤਾਂ ਵੱਖਰੀ ਨਹੀਂ ਹੈਗੀ ਕਿ ਗੁਰੂ ਸਾਹਿਬ ਦਾ ਕੀ ਸਰੂਪ ਸੀ ਅਤੇ ਜਿਹੜਾ ਪੇਂਟਰ ਹੁੰਦਾ ਕੀ ਸਰੂਪ ਬਣਾ ਦਿੰਦਾ, ਉਹਦੀ ਤਾਂ ਗੱਲ ਸਮਝ ਆਉਂਦੀ ਏ, ਪਰ ਬਾਣੀ ਤਾਂ ਇੱਕੋ ਆ ਕਿ ਜੋ ਉੱਥੋਂ ਚੱਲਦੀ ਆ ਰਹੀ, ਕਿਉਂਕਿ ਮੈਂ ਸਿਹਾਰੀ ਬਿਹਾਰੀ ਦੀ ਗੱਲ ਨਾਲ ਕਰ ਰਿਹਾ।
ਜੀ ਹੂੰ ਬਿਲਕੁਲ
ਅਤੇ ਜੇ ਰੱਖਣ ਯੋਗ ਸੀਗਾ ਤਾਂ ਇਹਨਾਂ ਰੱਖਿਆ ਕਿਉਂ ਨਹੀਂ?
ਬਿਲਕੁਲ।
ਫਿਰ ਇਹ ਗੱਲਾਂ ਆਉਂਦੀਆਂ, ਆਓ ਚੱਲ ਜਾਓ, ਠੀਕ ਹੈ ਜੀ, ਅਤੇ ਜਾਂ ਮੇਰੀ ਸਿਫਾਰਸ਼ ਹੁੰਦੀ ਤਾਂ ਫਿਰ ਭਾਵੇਂ ਕੋਈ ਗੱਡੀ ਚੱਲ ਜਾਂਦੀ।
ਹੁਣ ਤੱਕ ਕਿਸੇ ਸੰਸਥਾ ਨੇ ਮੁੱਲ ਨਹੀਂ ਪਾਇਆ?
ਨਾ ਜੀ ਨਾ, ਕਿਸੇ ਨੇ ਮੁੱਲ ਨਹੀਂ ਪਾਇਆ। ਬਾਬਾ ਕੁਲਵੰਤ ਸਿੰਘ ਜੀ ਹਜ਼ੂਰ ਸਾਹਿਬ ਵਾਲੇ ਨੇ, ਉਹਨਾਂ ਨੇ ਮੈਨੂੰ ਮਾਨ ਸਨਮਾਨ ਦਿੱਤਾ ਸੀਗਾ।
ਜੀ
ਮਾਨ ਸਨਮਾਨ ਜਿਹੜਾ ਬਾਰ-ਬਾਰ ਲਫ਼ਜ਼ ਆਉਂਦਾ ਨਾ ਮਾਨ ਸਨਮਾਨ ਦਾ, ਉਹ ਸਿਰਫ ਮੈਂ ਸਰੋਪੇ ਦੀ ਗੱਲ ਕਰ ਰਿਹਾ।
ਬਿਲਕੁਲ।
ਠੀਕ ਹੈ ਜੀ, ਹੋਰ ਸਾਡੀ ਕੋਈ ਡਿਮਾਂਡ ਨਹੀਂ ਗੀ। ਉਹਨਾਂ ਨੇ ਮੈਨੂੰ ਮਾਨ ਸਨਮਾਨ ਸਰੋਪਾ ਦਿੱਤਾ। ਫਿਰ ਬਾਬਾ ਬਲਵਿੰਦਰ ਸਿੰਘ ਹਜ਼ੂਰ ਸਾਹਿਬ ਵਾਲੇ ਜਿਹੜੇ ਲੰਗਰ ਸਾਹਿਬ ਵਾਲੇ, ਉਹਨਾਂ ਨੇ ਮੈਨੂੰ ਸਰੋਪਾ ਦਿੱਤਾ। ਫਿਰ ਭਾਈ ਰਾਮ ਸਿੰਘ ਜੀ ਦਮਦਮੀ ਟਕਸਾਲ ਵਾਲੇ, ਉਹਨਾਂ ਨੇ ਮੈਨੂੰ ਸਰੋਪਾ ਦਿੱਤਾ। ਭਾਈ ਈਸ਼ਰ ਸਿੰਘ ਜੀ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਵੱਡੇ ਸਪੁੱਤਰ, ਉਹਨਾਂ ਨੂੰ ਸਰੋਪਾ ਦਿੱਤਾ। ਮੈਂ ਅਤੇ ਮੈਂ ਫੋਟੋ ਬਣਾਈ ਸੀ ਸੰਤਾਂ ਦੀ ਚੌਲ ਦੇ ਦਾਣੇ ਦੇ ਉੱਪਰ। ਇਸ ਤੋਂ ਇਲਾਵਾ ਜਿੱਥੇ ਵੀ ਗਏ ਹਾਂ, ਸਿਰਫ ਫੇਰੇ ਹੀ ਮਾਰੇ, ਹੋਰ ਕੁਝ ਨਹੀਂ ਹੋਇਆ।
ਹੁਣ ਤੱਕ ਜੇ ਚੌਲ ਦੇ ਦਾਣੇ ਦੀ ਗੱਲ ਕਰੀਏ ਤਾਂ ਤੁਸੀਂ ਕਹਿ ਰਹੇ ਕਿ ਅੱਖਰ ਮੈਂ ਬਹੁਤ ਗਿਣਤੀ ਦੇ ਵਿੱਚ ਲਿਖੇ ਨੇ। ਜੇ ਸਮੇਂ ਦੀ ਗੱਲ ਕਰ ਲਈਏ ਤਾਂ ਇੱਕ ਅੱਖਰ ਨੂੰ ਚੌਲ ਦੇ ਦਾਣੇ ਉੱਤੇ ਅੱਖਰ ਲਿਖਣ ਕਿੰਨਾ ਕੁ ਸਮਾਂ ਲੱਗ ਜਾਂਦਾ?
ਦੇਖੋ ਜੀ, ਜਿਹੜੇ ਇੱਕ ਚੌਲ ਦੇ ਦਾਣੇ ਦੀ ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਹਾਂ, ਉਹਦਾ ਕੋਈ ਸਮਾਂ ਨਹੀਂ ਗਾ।
ਜੀ।
ਇਹ ਬਣਨ ਨੂੰ ਦਸਾਂ ਮਿੰਟਾਂ 'ਚ ਬਣ ਜੇ ਅਤੇ ਭਾਵੇਂ ਦੋ ਘੰਟੇ ਲੱਗ ਜਾਣ, ਕਿਉਂਕਿ ਇਹਦੇ ਵਿੱਚ ਗਲਤੀ ਦੀ ਗੁੰਜਾਇਸ਼ ਨਹੀਂ ਗੀ। ਐ ਨਹੀਂ ਕਿ ਅੱਜ ਆਪਾਂ ਸ਼ੁਰੂ ਕੀਤੀ ਅਤੇ ਕੱਲ੍ਹ ਜਾ ਕੇ ਫਿਰ ਨਵੇਂ ਸਿਰੋਂ ਸ਼ੁਰੂ ਕਰਾਂਗੇ। ਜਿਹੜੀ ਚੀਜ਼ ਸ਼ੁਰੂ ਕਰ ਲਈਏ, ਉਹ ਖਤਮ ਹੋਣੀ ਲਾਸਟ ਤੱਕ, ਫਿਰ ਯਾਨੀ ਕਿ ਉਹਨੂੰ ਆਪਾਂ ਛੱਡ ਸਕਦੇ ਹਾਂ।
ਹੂੰ।
ਕਿਉਂਕਿ ਇਹਦੇ ਵਿੱਚ ਚੱਕਰ ਹੁੰਦਾ ਕਿ ਜਦੋਂ ਅਸੀਂ ਕੋਈ ਚੀਜ਼ ਬਣਾਉਣ ਲੱਗਣੀ ਹੈ, ਤੁਸੀਂ ਮੈਨੂੰ ਕਹਿ ਦਿੰਦੇ ਜੇ ਕਿ ਭਾਈ ਛੋਲਿਆਂ ਦੇ ਦਾਣੇ ਦੇ ਉੱਪਰ ਕੋਈ ਚੀਜ਼ ਲਿਖ ਕੇ ਵਿਖਾ, ਅਤੇ ਪੰ ਦਸ ਮਿੰਟ ਤਾਂ ਮੈਨੂੰ ਉਹਨੂੰ ਵੇਖਣ ਦੇ ਨਜ਼ਰ ਆਏ ਲੱਗ ਜਾਣੇ ਆ।
ਜੀ। ਹੂੰ।
ਦਸਾਂ ਮਿੰਟਾਂ ਬਾਅਦ ਮਾਗੀ ਆਪਣੀ ਨਿਗਾਹ ਸੈੱਟ ਕਰਕੇ, ਠੀਕ ਹੈ ਜੀ, ਫਿਰ ਆਪਾਂ ਉੱਪਰ ਪੈੱਨ ਰੱਖਣਾ ਅਤੇ ਫਿਰ ਚਲਾਉਣਾ ਸ਼ੁਰੂ ਕਰਨਾ।
ਬਿਲਕੁਲ।
ਫਿਰ ਜਦੋਂ ਚੱਲਣਾ ਹੈ, ਠੀਕ ਹੈ ਜੀ, ਆਸੇ ਪਾਸੇ ਸ਼ੋਰ ਨਹੀਂ ਹੋਣਾ ਚਾਹੀਦਾ, ਆਵਾਜ਼ ਨਹੀਂ ਕੋਈ ਹੋਣੀ ਚਾਹੀਦੀ ਅਤੇ ਜਿਹਨਾਂ ਧਿਆਨ ਭਟਕੇ।
ਹੂੰ।
ਫਿਰ ਦੂਸਰਾ, ਜਦੋਂ ਅਸੀਂ ਲਿਖਣਾ, ਉਹਦੇ ਸਾਹ ਰੋਕ ਕੇ ਲਿਖਣਾ ਪੈਂਦਾ, ਕਿਉਂਕਿ ਗਲਤੀ ਤੇ ਹੱਥ ਲਿਖ ਹਿੱਲ ਗਿਆ ਅਤੇ ਕੰਮ ਖਤਮ ਹੋ ਗਿਆ।
ਹੁਣ ਤੱਕ ਗੱਲ ਕਰੀਏ ਤਾਂ ਕੋਈ ਇਸ ਤਰ੍ਹਾਂ ਦੀ ਚੀਜ਼ ਹੋਵੇਗੀ ਜਿਸ ਨੂੰ ਬਣਾਉਣ ਲੱਗੇ ਸਕੂਨ ਮਿਲਿਆ ਹੋਵੇ?
ਦੇਖੋ ਜੀ, ਇੱਥੇ ਜੋ ਵੀ ਕੁਝ ਬਣਿਆ ਪਿਆ, ਇਹ ਜੋ ਵੀ ਚੀਜ਼ ਬਣਾਈ ਏ, ਹਰ ਚੀਜ਼ ਬਣਾਉਣ ਲੱਗਿਆ ਸਕੂਨ ਮਿਲਿਆ। ਉਹ ਜਿਵੇਂ ਕਹਿ ਦਿੰਦੇ ਨਾ ਕਿ ਇੱਕ ਮਾਂ ਨੂੰ ਕਿ ਤੇਰੇ ਚਾਰ ਬੱਚੇ ਨੇ, ਤੈਨੂੰ ਸੋਹਣਾ ਕਿਹੜਾ ਲੱਗਦਾ? ਉਹ ਕਹਿੰਦੇ ਮੈਨੂੰ ਚਾਰ ਹੀ ਲੱਗਦੇ ਆ।
ਬਿਲਕੁਲ।
ਇਹ ਸਾਡਾ ਹਿਸਾਬ ਹੈ ਕਿ ਜਦੋਂ ਵੀ ਕੋਈ ਚੀਜ਼ ਬਣਾਈ ਏ ਅਤੇ ਸਕੂਨ ਹੀ ਸਕੂਨ ਮਿਲਿਆ ਜਿਹਦੇ ਵਿੱਚ।
ਇਸ ਚੀਜ਼ ਵਿੱਚ ਜੇ ਫਿਊਚਰ ਦੀ ਗੱਲ ਕਰੀਏ ਤਾਂ ਫਿਊਚਰ ਵਿੱਚ ਕੀ ਕੁਝ ਇਸ ਤਰ੍ਹਾਂ ਦਾ ਬਣਾਉਣਾ ਚਾਹੋਗੇ ਜੋ ਤੁਸੀਂ ਦਿਲ ਦੀ ਇੱਛਾ ਹੋਵੇ ਕਿ ਮੈਂ ਇਹ ਚੀਜ਼ ਜ਼ਰੂਰ ਬਣਾਉਣੀ?
ਨਹੀਂ ਨਹੀਂ, ਤੁਹਾਡਾ ਸਵਾਲ ਹੋਣਾ ਚਾਹੀਦਾ ਕਿ ਤੁਸੀਂ ਬਣਾਉਣਾ ਚਾਹੁੰਦੇ ਤਾਂ ਕੀ ਬਣਾਉਣਾ ਚਾਹੁੰਦੇ ਸੀ, ਕਿਉਂਕਿ ਮੈਂ ਛੱਡ ਚੁੱਕਾ, ਮੈਂ ਛੱਡ ਚੁੱਕਾ ਜੀ।
ਛੱਡ ਚੁੱਕੇ ਹੋ
ਇਹ ਜੋ ਕੁਛ ਵੀ ਤੁਸੀਂ ਦੇਖਦੇ ਪਏ ਜੇ, ਅੱਠ ਨੌ ਸਾਲ ਦਸ ਸਾਲ ਪੁਰਾਣਾ ਹੈ, ਇਹ ਨਵਾਂ ਨਹੀਂ ਗਾ ਕੋਈ।
ਜੀ। ਅੱਛਾ ਇਹ
ਸਾਡੇ ਭਾਈ ਸਾਹਿਬ ਨੇ ਗੁਰਪ੍ਰੀਤ ਜੀ, ਉਹ ਪੱਤਰਕਾਰ ਨੇ, ਠੀਕ ਹੈ ਜੀ, ਘਰ ਉਹਨਾਂ ਦਾ ਆਉਣ ਜਾਣ ਆ, ਠੀਕ ਹੈ।
ਹੂੰ। ਹੂੰ ਹੂੰ।
ਉਹਨਾਂ ਨੇ ਜਦੋਂ ਸਮਾਨ ਵੇਖਿਆ, ਕਹਿੰਦੇ ਗੁਰਮੀਤ ਸਿੰਘ ਤੇਰੀ ਸਟੋਰੀ ਕਰਨੀ ਹੈ। ਮੈਂ ਕਿਹਾ ਮੈਂ ਕਰਾਉਣੀ ਨਹੀਂ ਗੀ। ਕਹਿੰਦੇ ਨਹੀਂ ਕਰਨੀ ਹੀ ਕਰਨੀ ਹੈ। ਚਲੋ ਉਹਨਾਂ ਨੇ ਸਟੋਰੀ, ਕਹਿੰਦੇ ਕਿਸੇ ਨੂੰ ਦੱਸੇਗਾ ਤਾਂ ਪਤਾ ਲੱਗੇਗਾ। ਫਿਰ ਗੁਰਪ੍ਰੀਤ ਜੀ ਨੇ ਮੇਰੀ ਸਟੋਰੀ ਕੀਤੀ ਅਤੇ ਜਿਉਂ ਜਿਉਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗਦਾ ਪਿਆ, ਤੁਸੀਂ ਸਾਰੇ ਵੀਰ ਭਰਾ ਆ ਰਹੇ ਜੇ, ਠੀਕ ਹੈ। ਅਤੇ ਮੈਂ ਜੋ ਚਾਹਿਆ ਸੀ ਨਾ, ਜੇ ਮੈਨੂੰ ਕੋਈ ਮੇਰੇ ਮੋਢੇ 'ਤੇ ਕੋਈ ਹੱਥ ਰੱਖ ਦਿੰਦਾ ਤਾਂ ਮੈਂ ਬਾਣੀ ਫਿਰ ਭਾਜੀ ਵਾਲ ਦੇ ਦਾਣੇ ਵਾਲ ਦੇ ਉੱਪਰ ਲਿਖਣੀ ਸੀਗੀ,
ਹੂੰ।
ਕਿਉਂਕਿ ਇੰਨੀ ਕੁ ਮੈਂ ਬਰੀਕ ਲਿਖਾਈ ਮੇਰੀ ਹੋ ਗਈ ਸੀ।
ਤੇ ਮੈਂ ਹੁਣ ਤੱਕ ਸ਼ਾਇਦ ਮੈਂ ਵਾਲ ਦੇ ਉੱਪਰ ਬਾਣੀ ਲਿਖ ਦਿੰਦਾ।
ਜੀ, ਜੇ ਆਹ ਚੀਜ਼ ਦੀ ਕਦਰ ਪੈਂਦੀ ਹੈ, ਜਦੋਂ ਅ, ਇਹ ਆਵਾਜ਼ ਪਹੁੰਚੇਗੀ, ਜੇ ਇਸ ਚੀਜ਼ ਦੀ ਕਦਰ ਪਵੇਗੀ, ਫਿਰ ਸ਼ੁਰੂਆਤ ਕਰੋਗੇ ਇਸ ਚੀਜ਼ ਦੀ?
ਦੇਖੋ ਜੀ, ਸ਼੍ਰੋਮਣੀ ਕਮੇਟੀ ਮੈਨੂੰ ਆਵਾਜ਼ ਦੇਵੇ ਕਿ ਗੁਰਮੀਤ ਸਿੰਘ ਸੋਹਣਾ ਬਣਾ, ਅਜਾਇਬ ਘਰ 'ਚ ਰੱਖਾਂਗੇ, ਠੀਕ ਹੈ ਜੀ, ਫਿਰ ਤਾਂ ਮੈਂ ਬਣਾ ਸਕਦਾ ਹਾਂ, ਵੈਸੇ ਨਹੀਂ।
ਹੂੰ ਜੀ ਬਿਲਕੁਲ, ਇਹ ਉਹ ਕਲਾਕਾਰ ਨੇ ਜਿਨ੍ਹਾਂ ਦੀ ਕਲਾਕ੍ਰਿਤੀ ਦੀ ਕਦਰ ਨਹੀਂ ਪਈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਜੇਕਰ ਕਦਰ ਪਵੇਗੀ ਤਾਂ ਇਸ ਤਰ੍ਹਾਂ ਦੀ ਕਲਾਕਾਰੀ ਹੋਰ ਉੱਭਰ ਕੇ ਸਾਹਮਣੇ ਆਵੇਗੀ, ਕਿਉਂਕਿ ਇਹ ਦੱਸ ਰਹੇ ਨੇ ਕਿ ਬਹੁਤ ਸਮਾਂ ਹੋ ਗਿਆ ਇਸ ਚੀਜ਼ ਨੂੰ ਛੱਡੇ ਹੋਏ। ਕਿਉਂ ਕਿਉਂ ਛੱਡਿਆ? ਕਿਉਂਕਿ ਇਸ ਕਲਾਕਾਰੀ ਦਾ ਜਿਹੜਾ ਮੁੱਲ ਪੈਣਾ ਚਾਹੀਦਾ ਸੀ ਉਹ ਨਹੀਂ ਪਿਆ। ਮਗਰ ਹੁਣ ਵੀ ਗੱਲ ਕਰ ਰਹੇ ਨੇ, ਜੇਕਰ ਇਸ ਚੀਜ਼ ਦੀ ਕਦਰ ਪੈਂਦੀ ਹੈ ਤਾਂ ਮੈਂ ਜ਼ਰੂਰ ਵਾਲ ਦੇ ਦਾਣੇ ਉੱਤੇ ਜਿਹੜੀ ਗੁਰਬਾਣੀ ਹੈ ਉਹ ਜ਼ਰੂਰ ਮੈਂ ਲਿਖਾਂਗਾ, ਕਿਉਂਕਿ ਜੇ ਚਾਹੀਦਾ ਕਿ ਸੰਸਥਾਵਾਂ ਨੂੰ ਕਿ ਇਸ ਚੀਜ਼ ਦੀ ਕਦਰ ਪਾਈ ਜਾਵੇ, ਕਿਉਂਕਿ ਇਹ ਚੀਜ਼ ਜਿਹੜੀ ਹੈ ਬਹੁਤ ਖੂਬਸੂਰਤੀ ਵਾਲੀ ਚੀਜ਼ ਹੈ ਤੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹਨਾਂ ਦੀ ਜੇ ਵੱਸ ਦੀ ਗੱਲ ਹੈ ਤਾਂ ਜ਼ਰੂਰ ਇਹਨਾਂ ਦੀ ਕਦਰ ਪਾਈ ਜਾਵੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾਸ, summer news, ਅੰਮ੍ਰਿਤਸਰ।